ਬਈ ਕਣਕ ਨੂੰ ਸਪਰੇਅ ਕਰਨ ਲੱਗੇ ਆ, ਉੱਠ ਨਹੀਂ ਰਹੀ। ਇਹੀ ਜੀ ਕਾ ਸਿੱਧੀ ਸਿੱਧੀ ਜੀ। ਡੱਬੇ ਦਾ ਮੋਟਰ ਪਰ ਰਹਿ ਗਿਆ, ਕਿਹੜੀ ਕੰਪਨੀ ਦਵਾਈ ਹੈ? ਫਿਰ ਇਹ ਦੁਕਾਨ ਆ ਮਿੱਤਰ ਬੇਲੀ, ਉਹਨੇ ਦਈ ਹੈ, ਹਰਦੀਪ ਸਿੰਘ। ਵੇਖੋ ਫਿਰ ਰਿਜ਼ਲਟ ਕਿਆ ਨਿਕਲਦਾ। ਗੁੱਲੀ ਡੰਡਾ ਤਾਂ ਟੌਪ ਦਾ ਨਿਕਲਿਆ। ਉਹ ਆਪਣੀ ਅੰਬ ਵਾਲੀ ਮੋਟਰ ਦਿਖ ਰਹੀ ਹੈ।